ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਦੇਖ ਰਹੇ ਸਾਰੇ ਦੋਸਤਾਂ ਦਾ ਇੱਕ ਵਾਰ ਫਿਰ ਤੋਂ ਮੇਰੇ ਚੈਨਲ ਤੇ ਸਵਾਗਤ ਹੈ। ਸੋ ਜਿੰਨੇ ਵੀ ਚੈਨਲ ਤੇ ਨਵੇਂ ਆਏ ਹਨ, ਉਹ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਵੀ ਪ੍ਰੈਸ ਕਰੋ ਤਾਂ ਜੋ ਨਵੀਂ ਤੋਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਅਤੇ ਤੁਸੀਂ ਇਸ ਚੈਨਲ ਦੀ ਹਰ ਵੀਡੀਓ ਦੇ ਨਾਲ ਅਪਡੇਟਡ ਰਹੋ। ਅੱਜ ਦੀ ਇਹ ਵੀਡੀਓ ਜਿਸ ਵਿੱਚ ਮੈਂ ਤੁਹਾਨੂੰ ਇੱਕ ਸਿੱਖ ਨੌਜਵਾਨ ਦੇ ਬਾਰੇ ਦੱਸਾਂਗਾ ਜੋ ਕਿ ਰੈਸਲਿੰਗ ਦੇ ਵਿੱਚ ਹਿੱਸਾ ਲਿਆ ਸੀ, ਜਿਸਨੇ ਪੱਚੀ ਖਿਡਾਰੀਆਂ ਵਿੱਚ ਉਹ ਸਿਰਫ ਇੱਕ ਸਿੱਖ ਨੌਜਵਾਨ ਸੀ ਅਤੇ ਉਸਨੇ ਰੈਸਲਿੰਗ ਖੇਡਣ ਤੋਂ ਇਨਕਾਰ ਕਰ ਦਿੱਤਾ। ਉਸ ਦਾ ਕਾਰਨ ਕੀ ਸੀ ਉਹ ਇਸ ਵੀਡੀਓ ਵਿੱਚ ਦੱਸਾਂਗਾ। ਸੋ ਪਹਿਲਾਂ ਵੀਡੀਓ ਨੂੰ ਹਾਈਲਾਈਟ ਕਰ ਦਿੰਦਾ ਹਾਂ ਕਿ ਉਸ ਸਿੱਖ ਨੇ ਦਸਤਾਰ ਦੇ ਕਾਰਨ ਰੈਸਲਿੰਗ ਖੇਡਣ ਤੋਂ ਮਨਾ ਕਰ ਦਿੱਤਾ ਸੀ, ਲੇਕਿਨ ਇਸ ਦੇ ਲਈ ਵੀ ਉਸ ਨੂੰ ਮਜਬੂਰ ਕੀਤਾ ਗਿਆ ਸੀ। ਸੋ ਪੂਰਾ ਕਾਰਨ ਕੀ ਸੀ ਉਹ ਤੁਹਾਨੂੰ ਵੀਡੀਓ ਦੇਖ ਕੇ ਖੁਦ ਪਤਾ ਚੱਲ ਜਾਵੇਗਾ। ਸੋ ਆਓ ਵੀਡੀਓ ਸ਼ੁਰੂ ਕਰਦੇ ਹਾਂ। ਜਸਕੰਵਰ ਸਿੰਘ ਗਿੱਲ ਨੇ ਬੀ ਬੀ ਸੀ ਪੰਜਾਬੀ ਨੂੰ ਦੱਸਿਆ ਕਿ ਉਸਨੇ ਆਪਣੀ ਪੱਗ ਨੂੰ ਹਟਾਉਣ ਤੋਂ ਇਨਕਾਰ ਕਰ ਦਿੱਤਾ ਕਿਉਂਕਿ ਇਹ ਕੱਪੜੇ ਦੀ ਬਣੀ ਹੋਈ ਸੀ ਅਤੇ ਮੈਚ ਦੌਰਾਨ ਉਸ ਦੇ ਵਿਰੋਧੀ ਨੂੰ ਨੁਕਸਾਨ ਨਹੀਂ ਪਹੁੰਚਾਏਗੀ। ਅੰਤਰਰਾਸ਼ਟਰੀ ਕੁਸ਼ਤੀ ਦੇ ਨਿਯਮਾਂ ਦੇ ਅਨੁਸਾਰ ਕਿਸੇ ਵੀ ਸਿਰ ਦੀ ਗੇਰ ਜੋ ਕਿ ਇੱਕ ਵਿਰੋਧੀ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਨੂੰ ਰਿੰਗ ਵਿੱਚ ਆਗਿਆ ਨਹੀਂ ਹੈ। ਸ਼੍ਰੀ ਗਿੱਲ ਦਾ ਕਹਿਣਾ ਹੈ ਕਿ ਉਸ ਨੂੰ ਆਪਣੇ ਫੈਸਲੇ ਤੇ ਮਾਣ ਹੈ ਅਤੇ ਉਸ ਨੂੰ ਕੋਈ ਪਛਤਾਵਾ ਨਹੀਂ ਹੈ। ਉਸ ਨੇ ਬੀ ਬੀ ਸੀ ਪੰਜਾਬੀ ਦੇ ਰਵਿੰਦਰ ਸਿੰਘ ਰੋਬਿਨ ਨੂੰ ਦੱਸਿਆ, ਇਹ ਮੇਰੇ ਵਾਲਾਂ ਨੂੰ ਮੇਰੇ ਚਿਹਰੇ ਅਤੇ ਅੱਖਾਂ ਤੋਂ ਦੂਰ ਰੱਖਦੀ ਹੈ ਤਾਂ ਕਿ ਮੈਂ ਲੜਾਈ ਵਿੱਚ ਪੂਰਾ ਧਿਆਨ ਲਗਾ ਸਕਾਂ। ਇਹ ਲੜਾਈ ਦੌਰਾਨ ਮੇਰੀ ਮਦਦ ਕਰਦੀ ਹੈ। ਤੁਰਕੀ ਵਿੱਚ United World Wrestling W W tournament Mister Gill ਦਾ ਪਹਿਲਾ ਅੰਤਰਰਾਸ਼ਟਰੀ ਮੁਕਾਬਲਾ ਹੋਣਾ ਸੀ। ਉਸਨੇ ਸਥਾਨਕ ਮੀਡੀਆ ਨੂੰ ਦੱਸਿਆ ਕਿ ਕਿਉਂਕਿ ਉਹ ਪੱਚੀ ਜਾਣਿਆਂ ਦੀ ਟੀਮ ਵਿੱਚ ਇਕਲੌਤਾ ਸਿੱਖ ਪਹਿਲਵਾਨ ਸੀ, ਇਸ ਲਈ ਉਹ ਇਸ ਵਿਤਕਰੇ ਵਿਰੁੱਧ ਲੜਨ ਲਈ ਮਜਬੂਰ ਮਹਿਸੂਸ ਕਰਦਾ ਸੀ। ਗਿੱਲ ਨੇ ਅੱਗੇ ਕਿਹਾ ਕਿ ਉਸਨੇ ਕਈ ਰਾਸ਼ਟਰੀ ਖੇਡਾਂ ਵਿੱਚ ਹਿੱਸਾ ਲਿਆ ਸੀ, ਪਰ ਇਹ ਪਹਿਲਾ ਮੌਕਾ ਸੀ ਜਦੋਂ ਉਸ ਨੂੰ ਕਦੇ ਉਸ ਦੀ ਦਸਤਾਰ ਦੇ ਬਗੈਰ ਕੁਸ਼ਤੀ ਲੜਨ ਲਈ ਕਿਹਾ ਗਿਆ। ਗਿੱਲ ਅਤੇ ਉਸ ਦੇ ਕੋਚ ਨੇ ਖੇਡ ਮੰਤਰਾਲੇ ਅਤੇ ਕੁਸ਼ਤੀ ਫੈਡਰੇਸ਼ਨ ਆਫ ਇੰਡੀਆ, ਜੋ ਇੱਕ ਸਰਕਾਰੀ ਖੇਡ ਸੰਸਥਾ ਹੈ, ਨੂੰ ਇਸ ਮਾਮਲੇ ਦੀ ਜਾਣਕਾਰੀ ਦਿੱਤੀ ਹੈ। ਭਾਰਤ ਦੀ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੇ ਟਵੀਟ ਕੀਤਾ ਕਿ ਉਸਨੇ ਤੁਰਕੀ ਵਿੱਚ ਭਾਰਤੀ ਰਾਜਦੂਤ ਤੋਂ ਇਸ ਘਟਨਾ ਬਾਰੇ ਰਿਪੋਰਟ ਮੰਗੀ ਹੈ ਅਤੇ ਇਸ ਰਿਪੋਰਟ ਤੇ ਖਾਸ ਧਿਆਨ ਦਿੱਤਾ ਜਾਵੇਗਾ ਤਾਂ ਜੋ ਅੱਗੇ ਤੋਂ ਇਸ ਤਰ੍ਹਾਂ ਦੀ ਕਦੇ ਵੀ ਘਟਨਾ ਨਾ ਹੋਵੇ ਅਤੇ ਕਿਸੇ ਵੀ ਸਿੱਖ ਨੌਜਵਾਨ ਨੂੰ ਉਸ ਦਾ ਪਟਕਾ ਉਤਾਰਨ ਲਈ ਨਾ ਕਿਹਾ ਜਾਵੇ, ਕਿਉਂਕਿ ਪਟਕਾ ਕੋਈ ਸ਼ਸਤਰ ਨਹੀਂ ਹੈ, ਇਹ ਆਪਣੇ ਸਿਰ ਦੇ ਵਾਲਾਂ ਨੂੰ ਕਵਰ ਕਰਨ ਲਈ ਹੀ ਵਰਤਿਆ ਜਾਂਦਾ ਹੈ। ਸੋ ਇਸ ਦੇ ਨਾਲ ਵਿਰੋਧੀ ਧਿਰ ਨੂੰ ਕੋਈ ਵੀ ਨੁਕਸਾਨ ਨਹੀਂ ਹੋ ਸਕਦਾ। ਇਸ ਗੱਲ ਤੇ ਖਾਸ ਵਿਚਾਰ ਕੀਤੀ ਜਾਵੇਗੀ। ਲੇਕਿਨ ਗਿੱਲ ਤੇ ਸਾਰੀ ਸਿੱਖ ਕੌਮ ਨੂੰ ਅੱਜ ਮਾਣ ਮਹਿਸੂਸ ਹੈ, ਨਹੀਂ ਤਾਂ ਬਹੁਤ ਘੱਟ ਲੋਕ ਹੁੰਦੇ ਹਨ ਜੋ ਕਿ ਇਸ ਤਰ੍ਹਾਂ ਕਰਦੇ ਹਨ।
ਇੰਟਰਨੈਸ਼ਨਲ ਮੁਕਾਬਲੇ ਤੇ ਜਾ ਕੇ ਵਾਪਸ ਮੁੜ ਆਉਣਾ ਕੋਈ ਸੌਖੀ ਗੱਲ ਨਹੀਂ ਹੈ, ਲੇਕਿਨ ਗਿੱਲ ਤੇ ਸਾਰੀ ਸਿੱਖ ਕੌਮ ਨੂੰ ਮਾਣ ਹੈ ਕਿ ਉਸਨੇ ਆਪਣੀ ਦਸਤਾਰ ਨੂੰ ਪਹਿਲ ਦਿੱਤੀ, ਨਾ ਕਿ ਆਪਣੇ ਜੀਵਨ ਵਿੱਚ ਆਪਣੀ ਖੇਡ ਨੂੰ। ਸੋ ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਨੂੰ ਵੀ ਪ੍ਰੈਸ ਕਰੋ। ਧੰਨਵਾਦ ਜੀ।